ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਰਿਜ਼ਲਟ ਸੁਣ ਪੁੰਨੀ ਨੇ ਮਿੰਟੂ ਦੀ ਦਾਦੀ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਪੁੰਨੀ, ਦੇਖ ਲੈ ਭੈਣੇ, ਮੈਨੂੰ ਤਾਂ ਲੱਗਦਾ ਮੇਰੇ ਭਾਂਜੇ ਵਾਲਾ ਹਾਲ ਹੀ ਹੋ ਗਿਆ, ਤਾਂ ਕਿਤੇ ਨਾਮੋ ਨੇ ਤਾਂ ਨਹੀਂ ਮਿੰਟੂ ਨੂੰ ਕੁਝ ਕਰਾ ਦਿੱਤਾ ਹੋਵੇ। ਮਿੰਟੂ ਦੀ ਦਾਦੀ, ਨਹੀਂ ਨਹੀਂ, ਇਹ ਤਾਂ ਇੱਕ ਦੂਜੇ ਦਾ ਇੰਨਾ ਕਰਦੇ ਨੇ, ਨਾਲੇ ਉਹਨਾਂ ਦੇ ਪਰਿਵਾਰ ਨਾਲ ਸਾਡਾ ਮਿਲਵਰਤਨ ਵੀ ਵਧਗਾ। ਪੁੰਨੀ, ਨਹੀਂ ਭੈਣੇ, ਘਰ ਦਾ ਭੇਤੀ ਲੰਕਾ ਢਾਏ, ਮੈਂ ਤਾਂ ਜਵਾਕ ਦੀ ਮਾਰੀ ਕਹਿਨੀ ਆ, ਸੋਨੂੰ ਵੀ ਆਪਣਾ ਜਵਾਕ ਚੰਗਾ ਜਾ ਉਹਨਾਂ ਨਾਲ ਮੇਲ। ਮਿੰਟੂ ਦੀ ਦਾਦੀ, ਕੀ ਪਤਾ ਹੁਣ ਕੀ ਕਰ ਸਕਦੇ ਆ, ਕੁਝ ਸਮਝ ਨਹੀਂ ਆਉਂਦਾ। ਪੁੰਨੀ, ਦੇਖ ਮੈਂ ਤਾਂ ਮਿੰਟੂ ਨੂੰ ਉਹਨਾਂ ਦੇ ਘਰ ਚਾਹ ਪੀ ਕੇ ਮੁੜਦਿਆਂ ਦੇਖਿਆ ਸੀ ਤਾਂ ਕਿਹਾ, ਬਾਕੀ ਕੀ ਪਤਾ ਲੱਗਦਾ ਅੱਜ ਕੱਲ ਕਿਸੇ ਦਾ, ਦੁਨੀਆ ਹੋਰ ਦੀ ਹੋਰ ਹੁੰਦੀ ਜਾ ਰਹੀ ਹੈ। ਮਿੰਟੂ ਦੀ ਦਾਦੀ, ਕੀ ਪਤਾ ਭੈਣੇ, ਕਦੇ ਕਿਸੇ ਨਾਲ ਕੀਤਾ ਹੀ ਨਹੀਂ ਸੀ ਇਹੋ ਜਿਹਾ ਕੁਝ। ਪੁੰਨੀ, ਆਹੀ ਤਾਂ ਮੈਂ ਸੋਚਦੀ ਹੁੰਨੀ ਆ ਬਈ ਆਪਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਤਾਂ ਅਗਲਾ ਵੀ ਕੀ ਕਰੂ, ਪਰ ਅਗਲੇ ਦਾ ਥੋੜਾ ਪਤਾ। ਚੱਲ ਠੀਕ ਹੈ ਭਾਈ, ਮੈਂ ਜਾਨੀ ਆ ਹੁਣ, ਬਾਕੀ ਜੇ ਲੋੜ ਪਈ ਤਾਂ ਦੱਸ ਦਿਓ, ਮੈਂ ਲੈ ਜਾਊਂਗੀ ਤੁਹਾਨੂੰ ਨਾਲ ਜਵਾਕ ਨੂੰ ਠੀਕ ਕਰਾਉਣ ਜਿੱਥੇ ਮੇਰਾ ਭਾਂਜਾ ਠੀਕ ਹੋਇਆ। ਇੰਨਾ ਆਖ ਪੁੰਨੀ ਚਲੀ ਜਾਂਦੀ ਹੈ, ਪਰ ਮਿੰਟੂ ਦੀ ਦਾਦੀ ਦੇ ਮਨ ਦੀ ਘੰਟੀ ਨਾਮੋ ਖਿਲਾਫ ਖੜਕਾ ਗਈ। ਉਹਨਾਂ ਦੇ ਘਰ ਵਿੱਚ ਨਰਾਤਿਆਂ ਦੀ ਪੂਜਾ ਵੀ ਖਤਮ ਹੋ ਗਈ ਸੀ। ਅਗਲੇ ਦਿਨ ਮਾਧੋ ਆਪਣੇ ਪਿਓ ਨਾਲ ਸ਼ਹਿਰ ਦੁਸਹਿਰਾ ਦੇਖਣ ਗਿਆ ਹੋਇਆ ਸੀ। ਕਾਫੀ ਭੀੜ ਸੀ। ਸ਼ਾਮ ਹੋਈ, ਰਾਵਣ ਦੇ ਪੁਤਲੇ ਸਾੜੇ ਗਏ। ਉਧਰ ਮਿੰਟੂ ਦੀ ਦਾਦੀ ਵੀ ਕਾਫੀ ਸੋਚ ਵਿਚਾਰ ਕਰ ਮਿੰਟੂ ਦੀ ਹਾਲਤ ਦੇਖ ਮਾਧੋ ਦੇ ਘਰ ਵੱਲ ਆ ਗਈ। ਨਾਮੋ ਨੇ ਉਸਦੇ ਮੰਜੇ ਤੇ ਬੈਠਣ ਲਈ ਕਿਹਾ। ਮਿੰਟੂ ਦਾ ਹਾਲ ਚਾਲ ਪੁੱਛਿਆ, ਪਰ ਉਹ ਨਾ ਬੈਠੀ ਤੇ ਉਹਨਾਂ ਨੂੰ ਬੋਲਣ ਲੱਗੀ, ਤੁਸੀਂ ਸਾਡੇ ਨਾਲ ਚੰਗਾ ਨਹੀਂ ਕੀਤਾ, ਭਲਾ ਜਵਾਕਾਂ ਨਾਲ ਵੀ ਕੋਈ ਇਹੋ ਜਿਹਾ ਕੁਝ ਕਰਦਾ? ਨਾਮੋ ਦੇ ਕੋਈ ਸਮਝ ਨਾ ਆਇਆ, ਉਹ ਬੋਲੀ, ਨਹੀਂ ਨਹੀਂ ਭੈਣੇ, ਆ ਬੈਠ, ਬਹਿ ਕੇ ਗੱਲ ਕਰਦੇ ਆ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੋਊ। ਮਿੰਟੂ ਦੀ ਦਾਦੀ ਖੜੀ ਖੜੀ ਹੀ ਬੋਲੀ, ਸਾਨੂੰ ਵੀ ਹੁਣ ਸਭ ਦਿਸਦਾ, ਅਸੀਂ ਤਾਂ ਜਵਾਕਾਂ ਨਾਲ ਮਾੜਾ ਨਹੀਂ ਕੀਤਾ, ਪਰ ਤੁਹਾਨੂੰ ਸ਼ਰਮ ਨਾ ਆਈ। ਇੰਨੇ ਪੁੰਨੀ ਵੀ ਉੱਥੇ ਆ ਪਹੁੰਚੀ ਜੋ ਪਹਿਲਾਂ ਹੀ ਨਿਗਾਹ ਤੇ ਸੀ। ਉਹ ਵੀ ਉਸ ਦਾ ਪੱਖ ਲੈਣ ਲਈ ਵੱਡੀਆਂ ਵੱਡੀਆਂ ਗੱਲਾਂ ਕਰਨ ਲੱਗੀ। ਪੁੰਨੀ, ਸਹੀ ਕਿਹਾ ਭੈਣ ਨੇ, ਜੇ ਇਹਨਾਂ ਦਾ ਜਵਾਕ ਤੁਹਾਡੇ ਜਵਾਕ ਨਾਲ ਆਉਂਦਾ ਜਾਂਦਾ ਸੀ ਤਾਂ ਐਂ ਥੋੜਾ ਤੁਸੀਂ ਉਸ ਨਾਲ ਕੁਝ ਕਰਾ ਦੋ। ਨਾਮੋ ਮਿੰਟੂ ਦੀ ਦਾਦੀ ਨੂੰ ਹੱਥ ਜੋੜ ਕੇ ਬੋਲੀ, ਨਹੀਂ ਭੈਣ, ਇਹੋ ਜਿਹਾ ਤਾਂ ਕੁਝ ਵੀ ਨਹੀਂ, ਸਾਨੂੰ ਤਾਂ ਦੋਵੇਂ ਇੱਕੋ ਜਿਹੇ ਨੇ, ਸਾਨੂੰ ਵੀ ਚਿੰਤਾ ਮਿੰਟੂ ਦੀ, ਕਦ ਉਹ ਠੀਕ ਹੋ ਕੇ ਸਕੂਲ ਜਾਣ ਵਾਲਾ ਹੋਵੇ। ਮਿੰਟੂ ਦੀ ਦਾਦੀ ਰੋਣ ਲੱਗੀ। ਅਮਰੋ ਨੇ ਉਸ ਨੂੰ ਬਿਠਾ ਕੇ ਪਾਣੀ ਪਿਲਾ ਦਿੱਤਾ। ਪੁੰਨੀ ਨੇ ਬਲਦੀ ਤੇ ਤੇਲ ਪਾਇਆ, ਨਾ ਤੁਹਾਨੂੰ ਕਾਹਦੀ ਚਿੰਤਾ, ਦੇਖਦੇ ਤਾਂ ਤੁਸੀਂ ਦੁਸਹਿਰਾ ਫਿਰਦੇ ਹੋ, ਜਿਨ੍ਹਾਂ ਦਾ ਜਵਾਕ ਉਹਨਾਂ ਦੇ ਤਾਂ ਰੋਟੀ ਨਹੀਂ ਲੰਘਦੀ। ਨਾਮੋ, ਤਿਉਹਾਰ ਤਾਂ ਜਵਾਕਾਂ ਦੇ ਹੁੰਦੇ ਨੇ, ਜੇ ਉਹ ਨਾ ਗਏ ਤਾਂ ਹੋਰ ਕੌਣ ਜਾਊ? ਨਾਲੇ ਮਾਧੋ ਵੀ ਕਈ ਦਿਨਾਂ ਦਾ ਮਿੰਟੂ ਕਰਕੇ ਬੁਝਿਆ ਬੁਝਿਆ ਜਿਹਾ ਫਿਰਦਾ ਸੀ, ਤਾਂ ਮੈਂ ਉਸ ਨੂੰ ਗੇਲੇ ਨਾਲ ਭੇਜਤਾ, ਮਨ ਬਦਲ ਜੂ ਉਹਦਾ ਵੀ। ਪੁੰਨੀ, ਅੱਛਾ, ਆਪਦੇ ਜਵਾਕ ਦੀ ਤਾਂ ਬੜੀ ਚਿੰਤਾ ਹੋ ਗਈ, ਇਹਨਾਂ ਦਾ ਤਾਂ ਕੀ ਜਿਹਨੂੰ ਖਾਣ ਪੀਣ ਦੀ ਸੁੱਧ ਬੁੱਧ ਵੀ ਨਾ ਰਹੀ।
ਨਾਮੋ ਸਮਝ ਗਈ ਕਿ ਸਾਰਾ ਕੁਝ ਪੁੰਨੀ ਦਾ ਕਰਿਆ ਕਰਾਇਆ। ਉਸ ਨੂੰ ਹੁਣ ਚੁੱਪ ਰਹਿਣ ਹੀ ਬਿਹਤਰ ਲੱਗਿਆ। ਸਫਾਈ ਵੀ ਕਿਸ ਚੀਜ਼ ਦੀ ਦੇਵੇ? ਇੰਨੇ ਮਾਧੋ ਤੇ ਉਸਦਾ ਬਾਪ ਵੀ ਆ ਗਏ। ਮੇਲਾ ਦੇਖ ਮਾਧੋ ਖੁਸ਼ ਸੀ। ਉਸਦੇ ਹੱਥ ਜਲੇਬੀਆਂ ਵਾਲਾ ਲਿਫਾਫਾ ਵੀ ਸੀ। ਪੁੰਨੀ ਨੇ ਆਪਣਾ ਨਿਸ਼ਾਨਾ ਹੋਰ ਪੱਕਾ ਕਰ ਲਿਆ। ਲੈ, ਇਹ ਤਾਂ ਜਲੇਬੀਆਂ ਖਾਂਦੇ ਫਿਰਦੇ ਨੇ, ਬੁਝਿਆ ਕਿਹੜੇ ਪਾਸਿਓਂ ਲੱਗਦਾ? ਨਾਮੋ, ਬਸ ਕਰ ਪੁੰਨੀ, ਨਿਆਣਿਆਂ ਨੂੰ ਇਹਨਾਂ ਗੱਲਾਂ ਦਾ ਕੀ ਪਤਾ। ਪੁੰਨੀ ਮਿੰਟੂ ਦੀ ਦਾਦੀ ਨੂੰ ਬੋਲੀ, ਚੱਲ ਭੈਣੇ, ਆਪਾਂ ਤਾਂ ਜਵਾਕਾਂ ਨੂੰ ਦੇਖ ਲਈਏ ਜਾ ਕੇ, ਇਹਨਾਂ ਨੇ ਜੋ ਕਰਤਾ ਸੀ ਕਰਨਾ ਸੀ ਕਰਤਾ, ਆਪਦਾ ਜਵਾਕ ਇਹਨਾਂ ਦਾ ਨਿਆਣਾ ਹੋ ਗਿਆ। ਉਹ ਮਿੰਟੂ ਦੀ ਦਾਦੀ ਨਾਲ ਉਹਨਾਂ ਦੇ ਘਰ ਚਲੀ ਗਈ ਤੇ ਸਭ ਤੋਂ ਵੱਡੀ ਹਮਦਰਦੀ ਬਣ ਉਹਨਾਂ ਦੇ ਆਉਣ ਜਾਣ ਲੱਗੀ। ਮਿੰਟੂ ਦੀ ਦਾਦੀ ਵੀ ਮਿੰਟੂ ਨੂੰ ਲੈ ਕੇ ਉਹਦੇ ਦੱਸੇ ਅਨੁਸਾਰ ਇਲਾਜ ਕਰਾਉਣ ਲਿਜਾਂਦੀ ਰਹੀ। ਨਾਮੋ ਉਹਨਾਂ ਨੂੰ ਲੈ ਕੇ ਥੋੜਾ ਪਰੇਸ਼ਾਨ ਜ਼ਰੂਰ ਹੋ ਗਈ ਸੀ, ਪਰ ਸਿਆਣਾ ਬੰਦਾ ਹਮੇਸ਼ਾ ਸਹੀ ਸਮਾਂ ਆਉਣ ਦਾ ਇੰਤਜ਼ਾਰ ਕਰਦਾ ਹੁੰਦਾਗਾ। ਮਿੰਟੂ ਦੇ ਘਰਦਿਆਂ ਨੇ ਉਸ ਨੂੰ ਸਕੂਲ ਤੋਂ ਹਟਾ ਲਿਆ, ਕਿਉਂਕਿ ਕੁਝ ਰਿਸ਼ਤੇਦਾਰ ਉਹਨਾਂ ਨੂੰ ਸਕੂਲ ਬਦਲਣ ਦੀਆਂ ਸਲਾਹਾਂ ਦੇ ਰਹੇ ਸਨ ਤੇ ਕੁਝ ਸ਼ਹਿਰ ਆ ਕੇ ਰਹਿਣ ਲਈ ਕਹਿ ਰਹੇ ਸਨ। ਉਹਨਾਂ ਦੇ ਜ਼ਿਆਦਾ ਸਕੇ ਸੰਬੰਧੀ ਸ਼ਹਿਰੀ ਸਨ। ਮਿੰਟੂ ਦੀ ਹਾਲਤ ਪਹਿਲਾਂ ਨਾਲੋਂ ਠੀਕ ਵੀ ਹੋ ਚੁੱਕੀ ਸੀ, ਪਰ ਜ਼ਿਆਦਾ ਸਮਾਂ ਹੁਣ ਚੁੱਪ ਹੀ ਰਹਿੰਦਾ, ਬਾਹਰ ਨਿਕਲਣਾ ਬਿਲਕੁਲ ਪਸੰਦ ਨਾ ਕਰਦਾ ਤੇ ਨਾ ਹੀ ਆਪਣੇ ਘਰ ਵਿੱਚ ਜੀ ਲਗਾਉਂਦਾ। ਸ਼ਹਿਰ ਚਲੇ ਜਾਂਦੇ ਤਾਂ ਉੱਥੇ ਜਾ ਕੇ ਉਸ ਨੂੰ ਵੀ ਵਧੀਆ ਲੱਗਦਾ ਤੇ ਖੁਸ਼ ਰਹਿੰਦਾ। ਜਦ ਵਾਪਸ ਆਉਂਦੇ ਤਾਂ ਰਸਤੇ ਵਿੱਚ ਹੀ ਮਾਯੂਸ ਹੋ ਜਾਂਦਾ। ਇਹ ਦੇਖ ਕੇ ਘਰਦਿਆਂ ਨੇ ਵੀ ਪਿੰਡ ਛੱਡਣ ਦਾ ਫੈਸਲਾ ਕਰ ਲਿਆ। ਉਹਨਾਂ ਨੂੰ ਲੱਗਦਾ ਕਿ ਇਸ ਦਾ ਇਸ ਪਿੰਡ ਤੋਂ ਤੇ ਘਰ ਤੋਂ ਮੂੰਹ ਮੁੜ ਗਿਆ, ਪਰ ਅਸਲ ਵਿੱਚ ਉਹ ਉਸ ਡਰ ਨੂੰ ਦੁਬਾਰਾ ਯਾਦ ਕਰਨ ਬੜਾ ਅਸਹਿਜ ਮਹਿਸੂਸ ਕਰਨ ਲੱਗ ਗਿਆ ਸੀ। ਮਿੰਟੂ ਦੇ ਕੁਝ ਚੀਜ਼ਾਂ ਸਮਝ ਆ ਗਈਆਂ ਸਨ, ਕੁਝ ਨਹੀਂ ਵੀ। ਉਹ ਵੀ ਉਦਾਸ ਰਹਿਣ ਲੱਗਿਆ। ਕਲਾਸ ਵਿੱਚ ਹੋਰ ਦੋਸਤ ਬਣਾਉਣ ਲਈ ਉਸ ਨੂੰ ਥੋੜਾ ਸਮਾਂ ਲੱਗਿਆ। ਦੀਵਾਲੀ ਕਾਰਨ ਘਰ ਵਿੱਚ ਸਾਫ਼ ਸਫਾਈਆਂ ਸ਼ੁਰੂ ਹੋ ਗਈਆਂ। ਨਾਮੋ ਤੇ ਅਮਰੋ ਝਾੜੂ ਪੂੰਝ ਕਰ ਰਹੀਆਂ ਸਨ। ਕੁਝ ਸਮਾਨ ਰੱਦੀ 'ਚ ਦੇਣ ਲਈ ਕੱਢ ਦਿੱਤਾ। ਮਾਧੋ ਵੀ ਨਲਕੇ ਤੋਂ ਪਾਣੀ ਦੀਆਂ ਬਾਲਟੀਆਂ ਭਰ ਭਰ ਕੇ ਕਮਰੇ ਧੋਣ ਲੱਗ ਪਿਆ। ਬਾਹਰ ਰੱਦੀ ਵਾਲਾ ਭਾਈ ਲੰਘ ਰਿਹਾ ਸੀ। ਨਾਮੋ ਨੇ ਉਸ ਨੂੰ ਖੜਾ ਕੇ ਸਮਾਨ ਦੇਣਾ ਸ਼ੁਰੂ ਕੀਤਾ। ਮਾਧੋ ਵੀ ਬਾਹਰ ਉਹਨਾਂ ਕੋਲੇ ਗਲੀ 'ਚ ਨਿਕਲ ਆਇਆ। ਰੱਦੀ ਵਾਲੇ ਦੀ ਰੇਹੜੀ ਵਿੱਚ ਉਸਨੇ ਮਿੰਟੂ ਦੀ ਫੱਟੀ ਪਈ ਦੇਖੀ। ਉਸਨੇ ਪਹਿਚਾਨ ਲਈ, ਕਿਉਂਕਿ ਦੋਵਾਂ ਨੇ ਇਕੱਠਿਆਂ ਹੀ ਬਣਾਈਆਂ ਸੀ। ਮਾਧੋ, ਬੇਬੇ ਆਹ ਫੱਟੀ ਤਾਂ ਮਿੰਟੂ ਦੀ ਐ, ਇੱਥੇ ਕਿਵੇਂ? ਨਵੀਂ ਲੈ ਕੀ ਉਸਨੇ ਹੋਰ? ਨਾਮੋ, ਪਤਾ ਨਹੀਂ ਪੁੱਤ, ਹੋ ਸਕਦਾ ਨਾ ਪਸੰਦ ਹੋਵੇ। ਫਿਰ ਭਾਈ ਨੇ ਦੱਸਿਆ ਕਿ ਉਹ ਕਹਿ ਰਹੇ ਸਨ ਕਿ ਹੁਣ ਉਹਨਾਂ ਨੇ ਇਹ ਕੋਈ ਕੰਮ ਨਹੀਂ, ਇਸ ਲਈ ਹੋਰ ਸਮਾਨ ਦੇ ਨਾਲ-ਨਾਲ ਇਹ ਫੱਟੀ ਵੀ ਫੜਾ ਦਿੱਤੀ। ਮਾਧੋ, ਬੇਬੇ ਮੈਂ ਇਹ ਫੱਟੀ ਲੈਣੀ ਹੈ। ਨਾਮੋ, ਪੁੱਤਰ ਤੇਰੇ ਕੋਲ ਹੈਗੀ ਤਾਂ ਹੈ, ਕੀ ਕਰੇਂਗਾ ਇਸ ਦਾ? ਮਾਧੋ, ਨਹੀਂ, ਮੈਂ ਇਹ ਵੀ ਰੱਖਣੀ ਹੈ। ਇੰਨਾ ਕਹਿ ਕੇ ਉਸਨੇ ਫੱਟੀ ਉਠਾ ਲਈ। ਨਾਮੋ ਉਸ ਦੀ ਭਾਵਨਾ ਸਮਝਦੀ ਸੀ, ਇਸ ਲਈ ਉਸਨੇ ਫੱਟੀ ਦਾ ਹਿਸਾਬ ਕਿਤਾਬ ਚੁਕਾ ਦਿੱਤਾ। ਮਾਧੋ ਅੰਦਰ ਆ ਕੇ ਵਿਹੜੇ ਵਿੱਚ ਬੈਠ ਉਸ ਨੂੰ ਧੋਣ ਲੱਗਾ ਤੇ ਗਾਚੀ ਲਗਾ ਕੇ ਸਾਫ਼-ਸਾਫ਼ ਲਿਪ ਲਈ। ਫਿਰ ਆਪਣੀ ਫੱਟੀ ਲਿਆ ਕੇ ਉਸ ਦੇ ਗਲ ਲਾ ਕੇ ਸੁੱਕਣੀ ਰੱਖ ਦਿੱਤੀ।
ਫਿਰ ਆਪਣੀ ਸਾਈਕਲ ਚੁੱਕ ਮਿੰਟੂ ਦੇ ਘਰ ਵੱਲ ਗੇੜਾ ਮਾਰਨ ਚਲਾ ਗਿਆ। ਉੱਥੇ ਪਹੁੰਚਿਆ ਤਾਂ ਦੇਖਿਆ ਕਿ ਉਸਦਾ ਡੈਡੀ ਘਰ ਨੂੰ ਲੌਕ ਲਗਾ ਰਿਹਾ ਸੀ। ਬਾਕੀ ਸਾਰੇ ਕਾਰ ਵਿੱਚ ਬੈਠੇ ਸਨ। ਘਰ ਦਾ ਸਮਾਨ ਇੱਕ ਕੈਂਟਰ ਤੇ ਲੱਦਿਆ ਹੋਇਆ ਸੀ। ਮਿੰਟੂ ਪਿਛਲੇ ਸੀਸੇ ਰਾਹੀਂ ਮਾਧੋ ਕੇ ਘਰ ਦੇ ਰਾਹ ਵੱਲ ਦੇਖਣ ਲੱਗਿਆ ਤਾਂ ਮਾਧੋ ਪਿੱਛੇ ਖੜਾ ਦਿਖਾਈ ਦਿੱਤਾ। ਉਹ ਉਸ ਨੂੰ ਦੇਖ ਮੁਸਕਰਾ ਪਿਆ ਤੇ ਬਾਏ ਕਰ ਹੌਲੀ-ਹੌਲੀ ਹੱਥ ਹਿਲਾਉਣ ਲੱਗਿਆ। ਮਾਧੋ ਨੇ ਵੀ ਆਪਣਾ ਹੱਥ ਚੁੱਕਿਆ, ਪਰ ਗੱਡੀ ਨੇ ਆਪਣਾ ਰਾਹ ਫੜ ਲਿਆ। ਮਾਧੋ ਵਿਚਾਰਾ ਹੱਥ ਖੜਾ ਕਰ ਕਿੰਨਾ ਸਮਾਂ ਰੁਕਿਆ ਰਿਹਾ। ਜਦੋਂ ਗੱਡੀ ਅੱਖੋਂ ਉਹਲੇ ਹੋ ਗਈ ਤਾਂ ਉਹ ਉਦਾਸ ਮਨ ਨਾਲ ਘਰ ਵਾਪਸ ਮੁੜ ਆਇਆ। ਉਹ ਘਰ ਆ ਕੇ ਰੋਣ ਲੱਗਿਆ। ਨਾਮੋ ਨੇ ਉਸ ਨੂੰ ਚੁੱਪ ਕਰਾਇਆ ਤੇ ਕਿਹਾ ਉਹ ਛੇਤੀ ਵਾਪਸ ਆ ਜਾਣਗੇ, ਥੋੜੇ ਸਮੇਂ ਲਈ ਗਏ ਹਨ। ਪੁੰਨੀ ਇਹ ਸਭ ਦੇਖ ਕੇ ਖੁਸ਼ ਹੋ ਰਹੀ ਸੀ। ਉਸਨੇ ਹੋਰ ਵੀ ਕਈ ਘਰਾਂ ਦੇ ਨਾਮੋ ਖਿਲਾਫ ਕੰਨ ਭਰ ਦਿੱਤੇ, ਜਿਸ ਕਾਰਨ ਕਈ ਆਂਢੀ ਗੁਆਂਢੀ ਦੇ ਲੋਕ ਉਹਨਾਂ ਨਾਲੋਂ ਮੂੰਹ ਮੋੜਨ ਲੱਗੇ ਤੇ ਕਈ ਆਪਣੇ ਜਵਾਕਾਂ ਨੂੰ ਮਾਧੋ ਨਾਲ ਰਲਣ ਨਾ ਦਿੰਦੇ, ਖੇਡਣ ਨਾ ਦਿੰਦੇ। ਇਸ ਤਰ੍ਹਾਂ ਮਾਧੋ ਹੁਣ ਬਿਲਕੁਲ ਇਕੱਲਾ ਪੈ ਗਿਆ ਸੀ। ਸਕੂਲ ਵਿੱਚ ਵੀ ਦੀਵਾਲੀ ਦੀਆਂ ਛੁੱਟੀਆਂ ਹੋ ਗਈਆਂ ਸਨ। ਨਾਮੋ ਨੇ ਗੇਲੇ ਨੂੰ ਕਿਹਾ ਕਿ ਉਹ ਮਾਧੋ ਨੂੰ ਉਸਦੇ ਨਾਨਕੇ ਲੈ ਜਾਵੇ ਤਾਂ ਕਿ ਉਸਦਾ ਮਨ ਹਲਕਾ ਹੋ ਜਾਵੇਗਾ। ਆਖਿਰ ਮਾਧੋ ਦੇ ਵੀ ਹਾਲਾਤਾਂ ਦਾ ਅਸਰ ਪੈ ਰਿਹਾ ਸੀ, ਜਿਸ ਨੂੰ ਪੂਰੀ ਤਰ੍ਹਾਂ ਗੱਲ ਦੀ ਵੀ ਸਮਝ ਨਹੀਂ ਆ ਰਹੀ ਸੀ। ਉਹ ਸਲਾਹਾਂ ਕਰ ਹੀ ਰਹੇ ਸਨ ਕਿ ਇੰਨੇ ਨੂੰ ਮਾਧੋ ਦਾ ਮਾਮਾ ਆ ਗਿਆ। ਉਹ ਦੀਵਾਲੀ ਦਾ ਸਮਾਨ ਲੈ ਕੇ ਭੈਣ ਘਰ ਆਇਆ। ਇਸ ਵਾਰ ਮਾਧੋ ਨੂੰ ਕੋਈ ਖਾਸ ਖੁਸ਼ੀ ਨਾ ਹੋਈ। ਪਹਿਲਾਂ ਤਾਂ ਉਹ ਭੱਜ ਕੇ ਆਪਣੇ ਮਾਮੇ ਨੂੰ ਮਿਲਦਾ ਤੇ ਸਾਰਾ ਸਮਾਨ ਚਾਅ ਚਾਅ ਨਾਲ ਖੋਲ ਖੋਲ ਕੇ ਦੇਖਦਾ। ਮਾਧੋ ਦੇ ਮਾਮੇ ਨੇ ਉਸ ਨੂੰ ਲਿਫਾਫੇ ਵਿੱਚ ਪਟਾਕੇ ਕੱਢ-ਕੱਢ ਕੇ ਦਿਖਾਏ। ਉਸ ਲਈ ਲਿਆਂਦੀ ਮਠਿਆਈ, ਖੰਡ ਦੇ ਖਿਡੌਣੇ, ਸਜਾਵਟੀ ਲੜੀਆਂ, ਫੁੱਲਝੜੀਆਂ, ਅਨਾਰ, ਚੱਕਰੀ, ਪਟਾਕੇ ਪਾਉਣ ਵਾਲਾ ਪਿਸਤੌਲ ਵੀ ਕੱਢ ਕੇ ਦਿੱਤਾ। ਮਾਧੋ ਨੇ ਚੁੱਪਚਾਪ ਆਪਣਾ ਸਮਾਨ ਫੜ ਲਿਆ। ਉਸ ਨੂੰ ਮਿੰਟੂ ਦੀ ਯਾਦ ਆਉਣ ਲੱਗੀ ਸੀ ਕਿ ਕਿਸ ਤਰ੍ਹਾਂ ਉਹ ਦੀਵਾਲੀ ਸਮੇਂ ਆਪਣਾ ਕਲਾਸ ਵਾਲਾ ਕਮਰਾ ਰਲ ਕੇ ਢੋਂਦੇ ਸਨ, ਰਲ ਕੇ ਧੋ ਦਿੰਦੇ ਸੀਗੇ ਸਾਰਾ ਕਮਰਾ ਦੀਵਾਲੀ ਵਾਲੇ ਦਿਨ, ਤੇ ਬਲੈਕ ਬੋਰਡ ਉੱਪਰ ਹੈਪੀ ਦੀਵਾਲੀ ਲਿਖ ਕੇ ਆਲੇ ਦੁਆਲੇ ਫੁੱਲ ਬੂਟੀਆਂ ਵੇਲ ਛਾਪ ਦੇਣੀ, ਇੱਕ ਦੋ ਦੀਵੇ ਵੀ ਬਣਾ ਦੇਣੇ, ਫਿਰ ਕਾਗਜ਼ ਦੀਆਂ ਲੜੀਆਂ ਲਗਾ ਦੇਣੀਆਂ, ਇੱਕ ਦੂਜੇ ਨੂੰ ਦੀਵਾਲੀ ਦੇ ਕਾਰਡ ਬਣਾ ਕੇ ਦੇਣੇ, ਫਿਰ ਘਰ ਆ ਕੇ ਦੋਵੇਂ ਇੱਕ ਦੂਜੇ ਨੂੰ ਆਪਣੇ ਮਾਮੇ ਦੁਆਰਾ ਲਿਆਂਦੇ ਪਟਾਕੇ ਦਿਖਾਉਣੇ। ਇਸ ਵਾਰ ਉਸ ਤੋਂ ਵੀ ਕੋਈ ਕੰਮ ਨਾ ਹੋਇਆ। ਮਾਧੋ ਆਪਣਾ ਸਮਾਨ ਚੱਕ ਚੁਬਾਰੇ ਵਿੱਚ ਚਲਾ ਗਿਆ ਤੇ ਮਿੰਟੂ ਦੁਆਰਾ ਮਿਲੇ ਪਿਛਲੇ ਕਾਰਡ ਕੱਢ-ਕੱਢ ਦੇਖਣ ਲੱਗਾ। ਉਸਦੇ ਮਾਮੇ ਨੇ ਵੀ ਉਸ ਬਾਰੇ ਪੁੱਛਿਆ ਤਾਂ ਨਾਮੋ ਨੇ ਸਾਰਾ ਵੇਰਵਾ ਦੱਸ ਦਿੱਤਾ। ਮਾਧੋ ਦੇ ਮਾਮੇ ਨੇ ਵੀ ਉਹਨਾਂ ਨੂੰ ਨਾਨਕੇ ਚੱਲਣ ਲਈ ਕਿਹਾ। ਦੀਵਾਲੀ 'ਚ ਹਲੇ 4 ਦਿਨ ਬਾਕੀ ਸਨ। ਬੰਨੋ ਕੋਲ ਜਾਣ ਦਾ ਸੁਣ ਕੇ ਮਾਧੋ ਵੀ ਨਾਨਕੇ ਜਾਣ ਲਈ ਮੰਨ ਗਿਆ। ਗੇਲਿਆ ਤੇ ਮਾਧੋ ਦੋਵੇਂ ਉਸ ਨਾਲ ਚੱਲ ਪਏ। ਅਮਰੋ ਤੇ ਨਾਮੋ ਵਿਹੜੇ ਵਿੱਚ ਮਿੱਟੀ ਲਾਉਣ ਬੈਠ ਗਈਆਂ। ਅਮਰੋ ਮਿੱਟੀ ਲਾਉਂਦਿਆਂ, ਬੇਬੇ, ਜੇ ਇਸ ਵਾਰ ਬੰਨੋ ਵੀ ਇੱਥੇ ਆ ਜਾਵੇ ਤਾਂ ਆਪਣੀ ਦੀਵਾਲੀ ਵੀ ਭਾਗਾਂ ਵਾਲੀ ਬਣ ਜੂ। ਨਾਮੋ, ਹਾਂ, ਮੈਂ ਵੀ ਇਹੀ ਸੋਚ ਰਹੀ ਹਾਂ, ਨਾਲੇ ਮਾਧੋ ਵੀ ਹੁਣ ਇਕੱਲਾ ਰਹਿ ਗਿਆ, ਉਸ ਨਾਲ ਖੇਡ ਪੜ੍ਹ ਲਿਆ ਕਰੂ। ਅਮਰੋ, ਕੀ ਪਤਾ ਉਹ ਸਾਡੇ ਕੋਲੇ ਜੀ ਲਾਊ ਕਿ ਨਾ, ਕਦੇ ਰਹੀ ਤਾਂ ਨਹੀਂ ਇੱਥੇ। ਨਾਮੋ, ਕੋਈ ਨਾ, ਹੌਲੀ ਹੌਲੀ ਲਗਾ ਲਊ, ਨਾਲੇ ਮਾਧੋ ਦਾ ਉਹ ਕਰਦੀ ਬਹੁਤ ਹੈ, ਉਸ ਨਾਲ ਘੁਲ ਮਿਲ ਜਾਊਗੀ। ਅਮਰੋ, ਬਾਕੀ ਕੀ ਪਤਾ ਮਾਧੋ ਦਾ ਪਿਓ ਉਸ ਨੂੰ ਲੈ ਕੇ ਆਊ ਜਾਂ ਨਹੀਂ।
ਨਾਮੋ, ਤੂੰ ਫਿਕਰ ਨਾ ਕਰ, ਮੈਂ ਗੇਲੇ ਨੂੰ ਤਿਆਰ ਹੁੰਦੇ ਨੂੰ ਕਹਿ ਦਿੱਤਾ ਸੀ ਬੰਨੋ ਨੂੰ ਨਾਲ ਲੈ ਕੇ ਆਈਂ, ਕੀ ਪਤਾ ਮਾਧੋ ਖੁਸ਼ ਰਹਿਣ ਲੱਗ ਜੇ। ਅਮਰੋ ਖੁਸ਼ ਹੋ ਜਾਂਦੀ ਹੈ, ਸੱਚੀ ਬੇਬੇ, ਫਿਰ ਉਹ ਕੀ ਕਹਿੰਦਾ? ਨਾਮੋ, ਕਹਿੰਦਾ ਤਾਂ ਸੀ ਕਿ ਦੇਖ ਲੂੰਗਾ। ਅਮਰੋ ਖੁਸ਼ ਹੋ ਕੇ ਫਟਾਫਟ ਮਿੱਟੀ ਲਗਾਉਣ ਲੱਗਦੀ ਹੈ। ਬਾਹਰ ਰੇਹੜੀ ਉੱਪਰ ਦੀਵੇ ਵੇਚਣ ਵਾਲਾ ਆ ਗਿਆ। ਅਮਰੋ, ਬੇਬੇ ਆਪਾਂ ਨਵੇਂ ਦੀਵੇ ਵੀ ਲੈ ਲੈਂਦੇ, ਕੁਝ ਪੁਰਾਣੇ ਪਏ ਨੇ। ਨਾਮੋ ਹੱਥ ਧੋ ਕੇ, ਆਹੋ ਮੈਂ ਦੇਖਦੀ ਹਾਂ, ਤੂੰ ਦਾਣੇ ਲੈ ਕੇ ਆ ਜਾ। ਨਾਮੋ ਬਾਹਰ ਗਲੀ ਵਿੱਚ ਆ ਕੇ ਰੇਹੜੀ ਤੇ ਪਏ ਦੀਵੇ ਦੇਖਣ ਲੱਗੀ। ਅਮਰੋ ਵੀ ਦਾਣੇ ਥਾਲ 'ਚ ਪਾ ਕੇ ਲੈ ਆਈ। ਅਮਰੋ ਭਾਈ ਨੂੰ ਦਾਣੇ ਦੇ ਕੇ ਦੀਵੇ ਥਾਲ ਵਿੱਚ ਚੁਣ ਚੁਣ ਰੱਖਣ ਲੱਗੀ। ਅਮਰੋ ਨੇ ਦੇਖਿਆ ਕਿ ਘਰੁੰਡੀਆਂ ਵੀ ਬੜੀਆਂ ਸੋਹਣੀਆਂ ਪਈਆਂ ਸਨ। ਨਾਮੋ ਨੇ ਉਸ ਵੱਲ ਦੇਖ ਭਾਈ ਨੂੰ ਕਿਹਾ, ਭਾਈ ਇੱਕ ਘਰੁੰਡੀ ਵੀ ਦੇ ਦੇ, ਹੋਰ ਦਾਣੇ ਪਵਾ ਲਈਂ। ਅਮਰੋ ਖੁਸ਼ ਹੋ ਬੇਬੇ ਦਾ ਧੰਨਵਾਦ ਕਰਕੇ ਚਾਅ ਨਾਲ ਘਰੁੰਡੀ ਅੰਦਰ ਲਿਜਾ ਉਸ ਨਾਲ ਵੀ ਬੰਨੋ ਬਾਰੇ ਗੱਲਾਂ ਕਰਨ ਲੱਗੀ। ਉਧਰ ਮਾਧੋ ਵੀ ਨਾਨਕੇ ਪਹੁੰਚ ਗਿਆ। ਸਾਰੇ ਉਹਨੂੰ ਦੇਖ ਕੇ ਬਹੁਤ ਖੁਸ਼ ਹੋਏ। ਬੰਨੋ ਵੀ ਮਾਧੋ ਨਾਲ ਬਹੁਤ ਸਾਰੀਆਂ ਗੱਲਾਂ ਕਰਨ ਲੱਗੀ ਤੇ ਉਸ ਨੂੰ ਦੀਵਾਲੀ ਦਾ ਸਮਾਨ ਦਿਖਾਉਣ ਲੱਗੀ। ਉੱਥੇ ਉਹਨਾਂ ਦੇ ਹੋਰ ਵੀ ਬੱਚੇ ਸਨ ਮਾਧੋ ਦੇ ਮਾਮਿਆਂ ਦੇ। ਉਹ ਮਾਧੋ ਦੇ ਆਲੇ ਦੁਆਲੇ ਮੰਜੇ ਤੇ ਬੈਠੇ ਉਸ ਨਾਲ ਖੂਬ ਮਸਤੀ ਕਰ ਰਹੇ ਸੀ। ਮਾਧੋ ਵੀ ਮਿੰਟਾਂ ਵਿੱਚ ਹੀ ਬਹੁਤ ਖੁਸ਼ ਨਜ਼ਰ ਆ ਰਿਹਾ ਸੀ। ਇਹ ਦੇਖ ਕੇ ਉਸਦੇ ਮਾਮਾ ਤੇ ਡੈਡੀ ਨੂੰ ਵੀ ਸਕੂਨ ਮਿਲਿਆ। ਮਾਧੋ ਦਾ ਤਣਾਅ ਹੁਣ ਘਟ ਗਿਆ ਸੀ। ਉਹ ਆਪਣੀ ਭੈਣ ਬੰਨੋ ਨਾਲ ਹੀ ਬੈਠਾ ਰਹਿੰਦਾ, ਉਸ ਨਾਲ ਹੀ ਖਾਂਦਾ ਪੀਂਦਾ। ਕੁਝ ਕੁ ਘੰਟੇ ਲਗਾ ਕੇ ਉਹ ਵਾਪਸ ਮੁੜਨ ਲਈ ਕਹਿਣ ਲੱਗੇ, ਕਿਉਂਕਿ ਤਿਉਹਾਰ ਕਰਕੇ ਹਲੇ ਰੁਕਣਾ ਮੁਸ਼ਕਲ ਸੀ। ਗੇਲੇ ਨੇ ਬੰਨੋ ਨੂੰ ਵੀ ਨਾਲ ਚੱਲਣ ਲਈ ਕਿਹਾ। ਮਾਧੋ ਵੀ ਜਿੱਦ ਕਰਨ ਲੱਗਿਆ। ਬੰਨੋ ਦੀ ਨਾਨੀ ਨੇ ਵੀ ਉਸ ਨੂੰ ਜਾਣ ਲਈ ਕਿਹਾ ਤਾਂ ਜੋ ਮਾਧੋ ਕੁਝ ਦਿਨ ਤੱਕ ਵਧੀਆ ਮਹਿਸੂਸ ਕਰਨ ਲੱਗ ਜਾਵੇ, ਕਿਉਂਕਿ ਉਹਨਾਂ ਨੂੰ ਗੇਲੇ ਨੇ ਮਾਧੋ ਦੀ ਸਥਿਤੀ ਬਾਰੇ ਦੱਸ ਦਿੱਤਾ ਸੀ। ਬੰਨੋ ਨੇ ਤਿਆਰੀ ਕਰ ਲਈ, ਨਾਲ ਆਪਣੀਆਂ ਸਹੇਲੀਆਂ ਦੁਆਰਾ ਮਿਲੇ ਦੀਵਾਲੀ ਦੇ ਕਾਰਡ ਵੀ ਚੁੱਕ ਲਏ। ਇੱਕ ਕਾਰਡ ਉਸਨੇ ਮਾਧੋ ਲਈ ਵੀ ਬਣਾਇਆ, ਜਿਸ ਨੂੰ ਦੇਖ ਕੇ ਉਹ ਬਹੁਤ ਖੁਸ਼ ਹੋਇਆ। ਇਸ ਤਰ੍ਹਾਂ ਉਹ ਉੱਥੋਂ ਵਾਪਸ ਆ ਗਏ। ਅਮਰੋ ਆਪਣੀ ਧੀ ਨੂੰ ਵੇਖ ਕੇ ਬਹੁਤ ਖੁਸ਼ ਹੋਈ। ਬੰਨੋ ਵੀ ਆਪਣੀ ਮਾਂ ਤੇ ਦਾਦੀ ਨੂੰ ਮਿਲੀ। ਉਹਨਾਂ ਨੇ ਉਸ ਨੂੰ ਖੂਬ ਸਾਰਾ ਪਿਆਰ ਦਿੱਤਾ ਤੇ ਦੋਵਾਂ ਨੂੰ ਮਿਠਾਈ ਖਾਣ ਲਈ ਦਿੱਤੀ। ਅਮਰੋ ਉਸ ਲਈ ਅੰਦਰੋਂ ਘਰੁੰਡੀ ਕੱਢ ਕੇ ਲਿਆਈ, ਜੋ ਕਿ ਬੰਨੋ ਨੂੰ ਬਹੁਤ ਪਸੰਦ ਆਈ। ਨਾਮੋ ਚੁੱਲ੍ਹੇ ਨੂੰ ਪਾਂਡੋ ਮਿੱਟੀ ਨਾਲ ਪੋਚਣ ਲਈ ਬੈਠ ਗਈ। ਬੰਨੋ ਨੇ ਥੋੜ੍ਹੀ ਜਿਹੀ ਗਿੱਲੀ ਪਾਂਡੋ ਲੈ ਵਿਹੜੇ ਵਿੱਚ ਲੱਗੀ ਮਿੱਟੀ ਦੇ ਆਲੇ ਦੁਆਲੇ ਇੱਕ ਲਾਈਨ ਖਿੱਚ ਦਿੱਤੀ, ਜੋ ਕਿ ਸੁੱਕ ਕੇ ਚਿੱਟੇ ਰੰਗ ਦੀ ਹੋ ਜਾਂਦੀ। ਫਿਰ ਉਸਨੇ ਪਾਂਡੋ ਨਾਲ ਹੀ ਲਗਾਈ ਹੋਈ ਮਿੱਟੀ ਤੇ ਹੈਪੀ ਦੀਵਾਲੀ ਲਿਖ ਦਿੱਤਾ। ਮਾਧੋ ਵੀ ਉਸ ਦੀ ਮਦਦ ਕਰ ਰਿਹਾ ਸੀ। ਦੋਵੇਂ ਇੱਕ ਦੂਜੇ ਨਾਲ ਖੇਡਾਂ ਕਰਦੇ ਖੁਸ਼ ਹੋ ਰਹੇ ਸਨ। ਉੱਤੋਂ ਰਾਤ ਵੀ ਪੈ ਗਈ ਸੀ। ਅਮਰੋ ਨੇ ਚੁੱਲ੍ਹਾ ਬਾਲਿਆ, ਰੋਟੀ ਪਕਾਉਣ ਲੱਗ ਪਈ। ਮਾਧੋ ਤੇ ਬੰਨੋ ਨੇ ਚੌਂਕੇ 'ਚ ਬੈਠ ਕੇ ਹੀ ਰੋਟੀ ਖਾਧੀ। ਭਾਵੇਂ ਕਿ ਉਹ ਮਾਧੋ ਨਾਲ ਖੁਸ਼ ਸੀ, ਪਰ ਉਸਦਾ ਜ਼ਿਆਦਾ ਜੀਅ ਨਹੀਂ ਲੱਗਿਆ ਸੀ।
ਸ਼ੁਰੂ ਤੋਂ ਨਾਨਕੇ ਹੋਣ ਕਰਕੇ ਉੱਥੋਂ ਦੀ ਹੀ ਆਦੀ ਸੀ। ਉਸਦੇ ਘਰ ਦੇ ਮੈਂਬਰ ਵੀ ਜ਼ਿਆਦਾ ਸਨ, ਜਿਸ ਕਰਕੇ ਉਹਨਾਂ ਦੇ ਵੱਧ ਰੌਣਕ ਲੱਗੀ ਰਹਿੰਦੀ ਸੀ। ਰਾਤ ਨੂੰ ਮਾਧੋ ਆਪਣੀ ਦਾਦੀ ਨਾਲ ਪੈ ਗਿਆ ਤੇ ਬੰਨੋ ਮਾਂ ਨਾਲ। ਦੋਵਾਂ ਦੇ ਮੰਜੇ ਆਪਸ ਵਿੱਚ ਜੋੜੇ ਸਨ। ਉਹ ਬੰਨੋ ਦਾ ਦਿਲ ਲਗਾਉਣ ਲਈ ਉਸ ਨੂੰ ਬਾਤਾਂ ਸੁਣਾਉਣ ਲੱਗ ਪਈਆਂ ਜਦ ਤੱਕ ਉਹ ਸੌਂ ਨਾ ਗਈ। ਅਗਲੇ ਦਿਨ ਉਹ ਬੰਨੋ ਤੇ ਮਾਧੋ ਵੀ ਨਿੱਕੇ-ਮੋਟੇ ਕੰਮ ਕਰਨ ਲੱਗੇ। ਦੀਵੇ ਪਾਣੀ 'ਚ ਭਿਉਂ ਕੇ ਰੱਖ ਦਿੱਤੇ, ਕਮਰਿਆਂ ਦੇ ਬਾਹਰ ਲੜੀਆਂ ਲਾਉਣ ਲੱਗ ਗਏ। ਮਿੰਟੂ ਨਾਲ ਹੋਈ ਘਟਨਾ ਤੇ ਪੁੰਨੀ ਦੇ ਲਗਾਏ ਨਿਸ਼ਾਨਿਆਂ ਕਰਕੇ ਉਹਨਾਂ ਦੇ ਘਰ ਹੁਣ ਕੋਈ ਵੀ ਘੱਟ ਹੀ ਆਉਂਦਾ ਜਾਂਦਾ ਸੀ, ਜਿਸ ਕਰਕੇ ਉਹਨਾਂ ਦੇ ਘਰ ਹੀ ਆਪਣੀ ਧੀ ਬੰਨੋ ਨੂੰ ਇਕੱਲਿਆਂ ਹੀ ਖੀਰ ਖਵਾ ਦਿੱਤੀ। ਹੋਰ ਕੁੜੀਆਂ ਨੂੰ ਕੋਈ ਭੇਜ ਨਹੀਂ ਰਿਹਾ ਸੀ। ਮਾਧੋ ਆਪਣੇ ਚੁਬਾਰੇ ਵਿੱਚ ਗਿਆ। ਉਸ ਨੂੰ ਮਿੰਟੂ ਦੀ ਯਾਦ ਆਈ ਤਾਂ ਉਹ ਉਸ ਦੁਆਰਾ ਪਿਛਲੇ ਦੀਵਾਲੀ ਤੇ ਇੱਕ ਦੂਜੇ ਲਈ ਬਣਾਏ ਕਾਰਡ ਦੇਖਣ ਲੱਗ ਪਿਆ। ਫਿਰ ਉਹ ਮਿੰਟੂ ਦਾ ਇਸ ਦੀਵਾਲੀ ਲਈ ਵੀ ਕਾਰਡ ਤਿਆਰ ਕਰਨ ਲੱਗ ਪਿਆ, ਜੋ ਆਪਣੇ ਮਨ ਨੂੰ ਤਸੱਲੀ ਦੇ ਸਕੇ। ਫਿਰ ਵਾਪਸ ਹੇਠਾਂ ਆ ਗਿਆ। ਦੁਪਹਿਰ ਹੋਈ ਤਾਂ ਅਮਰੋ ਨੇ ਸਾਰਿਆਂ ਲਈ ਕੁਝ ਪਕੌੜੇ ਕੱਢ ਦਿੱਤੇ। ਫਿਰ ਦੀਵੇ ਪਾਣੀ ਚੋਂ ਕੱਢ ਕੇ ਸੁੱਕਣੇ ਪਾ ਦਿੱਤੇ। ਸ਼ਾਮ ਹੋਈ ਤਾਂ ਨਾਮੋ ਦੋਵੇਂ ਬੱਚਿਆਂ ਨੂੰ ਲੈ ਕੇ ਗੁਰੂ ਘਰ ਦੀਵੇ ਲਗਾ ਆਈ। ਫਿਰ ਆਪਣੇ ਘਰ ਆ ਬਨੇਰੇ ਤੇ ਦੀਵੇ ਲਾ ਦਿੱਤੇ। ਮਾਧੋ ਤੇ ਬੰਨੋ ਨੇ ਵੀ ਉਸ ਦੀ ਮਦਦ ਕੀਤੀ। ਕੁਝ ਸਮਾਂ ਬੰਨੋ ਘਰੂੰਡੀ ਦੇ ਦੀਵੇ ਬਾਲ ਕੇ ਉਸ ਕੋਲ ਬੈਠੀ ਰਹੀ। ਉੱਥੇ ਬੈਠੇ ਹੀ ਦੋਵੇਂ ਭੈਣ ਭਰਾ ਫੁੱਲਝੜੀ ਚਲਾਉਣ ਲੱਗੇ। ਉੱਪਰ ਲੱਗੇ ਬਨੇਰੇ ਦੇ ਦੀਵੇ ਵੀ ਖੂਬਸੂਰਤ ਮਾਹੌਲ ਬਣਾ ਰਹੇ ਸੀ। ਹਲਕੀ ਹਲਕੀ ਹਵਾ ਵਗ ਰਹੀ ਸੀ। ਆਪਣੇ ਘਰ ਦੇ ਵਿਹੜੇ ਵਿੱਚ ਹੀ ਉਹਨਾਂ ਨੇ ਪਟਾਕੇ ਚਲਾ ਚਲਾ ਸੁੱਟਣੇ ਸ਼ੁਰੂ ਕਰ ਦਿੱਤੇ। ਕਾਫੀ ਸਮੇਂ ਬਾਅਦ ਰਾਤ ਨੂੰ ਥੱਕ ਚੁੱਕੇ ਸਨ ਤੇ ਜਲਦੀ ਸੌਂ ਗਏ। ਮਾਧੋ ਦਾ ਵੀ ਦੀਵਾਲੀ ਦਾ ਦਿਨ ਬੰਨੋ ਕਾਰਨ ਵਧੀਆ ਲੰਘ ਗਿਆ। ਅਗਲੇ ਦਿਨ ਬੰਨੋ ਆਪਣੇ ਨਾਨਕੇ ਵਾਪਸ ਜਾਣ ਦੀ ਜਿੱਦ ਕਰਨ ਲੱਗੀ, ਜਿਸ ਨਾਲ ਮਾਧੋ ਤੋਂ ਜ਼ਿਆਦਾ ਅਮਰੋ ਉਦਾਸ ਹੋ ਗਈ। ਬੰਨੋ ਆਪਣੇ ਨਾਨਕੇ ਹੀ ਆਪਣਾ ਬਚਪਨ ਹੰਢਾ ਰਹੀ ਸੀ, ਜਿਸ ਕਾਰਨ ਉਸ ਦਾ ਮਨ ਵੀ ਉੱਥੇ ਹੀ ਟਿਕਿਆ ਹੋਇਆ ਸੀ। ਆਪਣੇ ਮਾਂ-ਬਾਪ ਦੇ ਘਰ ਉਸਦੇ ਹੁਣ ਜੀ ਨਹੀਂ ਲੱਗ ਰਿਹਾ ਸੀ। ਨਾਨਕੇ ਪਰਿਵਾਰ ਦੇ ਮੈਂਬਰ ਵੀ ਜ਼ਿਆਦਾ ਸਨ ਤਾਂ ਉਹਨਾਂ ਨੇ ਜ਼ਿਆਦਾ ਰੌਣਕ ਲੱਗੀ ਰਹਿੰਦੀ ਸੀ। ਉਸਦੇ ਪੈਦਾ ਹੁੰਦਿਆਂ ਹੀ ਉਸਦੀ ਪੜਦਾਦੀ ਨੇ ਘਰ 'ਚ ਕਲੇਸ਼ ਪਾ ਲਿਆ ਸੀ ਕਿ ਇੱਕ ਵਾਰ ਕੁੜੀ ਹੋ ਗਈ ਤਾਂ ਮਗਰ ਹੋਰ ਕੁੜੀਆਂ ਹੋਣਗੀਆਂ, ਇਸ ਤਰ੍ਹਾਂ ਤਾਂ ਉਹਨਾਂ ਦੇ ਘਰ ਕੁੜੀਆਂ ਨਾਲ ਭਰ ਜੂ, ਜਿਸ ਕਾਰਨ ਕੁਝ ਦਿਨਾਂ ਦੀ ਬੰਨੋ ਨੂੰ ਉਸਦੇ ਨਾਨਕੇ ਛੱਡਣਾ ਪਿਆ। ਉੱਥੇ ਹੀ ਉਸਦਾ ਪਾਲਣ ਪੋਸ਼ਣ ਹੋਇਆ। ਅਮਰੋ ਨੂੰ ਦੁੱਖ ਤਾਂ ਦੁੱਖ ਹੋਇਆ, ਪਰ ਉਹ ਬੇਵੱਸ ਸੀ। ਫਿਰ ਕੁਝ ਚਿਰ ਮਗਰੋਂ ਅਮਰੋ ਕੋਲ ਮਾਧੋ ਨੇ ਜਨਮ ਲਿਆ, ਜਿਸ ਤੋਂ ਥੋੜੇ ਸਮੇਂ ਉਸਦੀ ਪੜਦਾਦੀ ਚੱਲ ਵਸੀ ਤੇ ਉਸਦੇ ਮਗਰ ਹੀ ਦਾਦਾ ਵੀ ਗੁਜ਼ਰ ਗਿਆ। ਇਸ ਲਈ ਹੁਣ ਨਾਮੋ ਵੀ ਚਾਹੁੰਦੀ ਸੀ ਕਿ ਉਸਦੀ ਪੋਤੀ ਹੁਣ ਉਹਨਾਂ ਕੋਲੇ ਰਹਿ ਕੇ ਵੱਡੀ ਹੋਵੇ, ਪਰ ਬੰਨੋ ਦਾ ਦਿਲ ਨਹੀਂ ਲੱਗ ਰਿਹਾ ਸੀ, ਜਿਸ ਕਾਰਨ ਉਹ ਬੁੱਝੀ ਬੁੱਝੀ ਜਿਹੀ ਦਿਖਾਈ ਦੇ ਰਹੀ ਸੀ। ਉਸਦਾ ਮਨ ਨਹੀਂ ਬਣ ਰਿਹਾ ਸੀ ਉਹਨਾਂ ਕੋਲੇ ਰਹਿਣ ਦਾ। ਉਸਦਾ ਇਸ ਤਰ੍ਹਾਂ ਰਹਿਣਾ ਵੀ ਸਾਰਿਆਂ ਨੂੰ ਚੰਗਾ ਨਾ ਲੱਗਦਾ।
ਅਖੀਰ ਉਹਨਾਂ ਉਸ ਨੂੰ ਵਾਪਸ ਨਾਨਕੇ ਛੱਡ ਆਂਦਾ। ਉਹ ਉੱਥੇ ਹੀ ਆਪਣੀ ਪੜ੍ਹਾਈ ਸ਼ੁਰੂ ਕਰ ਆਪਣੀਆਂ ਸਹੇਲੀਆਂ ਨਾਲ ਬਚਪਨ ਗੁਜ਼ਾਰਨ ਲੱਗੀ। ਮਾਧੋ ਨੂੰ ਵੀ ਯਾਦ ਕਰਦੀ। ਗਰਮੀ ਦੀਆਂ ਛੁੱਟੀਆਂ ਵਿੱਚ ਜਾਂ ਕਿਸੇ ਤਿਉਹਾਰ ਤੇ ਆਪਣੇ ਪਿੰਡ ਆ ਜਾਂਦੀ, ਉਹਨਾਂ ਨਾਲ ਵੀ ਸਮਾਂ ਗੁਜ਼ਾਰ ਜਾਂਦੀ ਸੀ ਵਧੀਆ ਸਮਾਂ। ਸਮਾਂ ਲੰਘਦਾ ਗਿਆ, ਮਾਧੋ ਵੱਡਾ ਤੇ ਸਿਆਣਾ ਹੋ ਗਿਆ ਸੀ। ਉਸਦੇ ਚਾਰ ਬੇਲੀ ਵੀ ਹੋਰ ਬਣ ਗਏ ਸੀ। ਮਿੰਟੂ ਨਾਲੋਂ ਵੱਖ ਹੋਣ ਦੀਆਂ ਕੁਝ ਗੱਲਾਂ ਉਸਦੇ ਵੀ ਹੁਣ ਸਮਝ 'ਚ ਆਉਣ ਲੱਗ ਗਈਆਂ ਸਨ। ਮਿੰਟੂ ਵੀ ਸ਼ਹਿਰ ਪੜ੍ਹਦਾ ਵੱਡਾ ਹੋ ਰਿਹਾ ਸੀ। ਉੱਥੋਂ ਦੇ ਮਾਹੌਲ ਦੇ ਹਿਸਾਬ ਨਾਲ ਉਸਨੇ ਆਪ ਨੂੰ ਢਾਲ ਲਿਆ ਸੀ। ਉਸਨੂੰ ਮਾਧੋ ਦਾ ਚਿਹਰਾ ਥੋੜ੍ਹਾ-ਥੋੜ੍ਹਾ ਯਾਦ ਸੀ। ਉਸ ਨਾਲ ਰਹਿ ਕੇ ਗੁਜ਼ਾਰੇ ਦਿਨ ਕਈ ਵਾਰ ਯਾਦ ਆਉਂਦੇ ਸਨ, ਕਿਉਂਕਿ ਉਹਨਾਂ ਦੀ ਦੋਸਤੀ ਕਾਫੀ ਗਹਿਰੀ ਸੀ। ਬਚਪਨ ਵਾਲੀਆਂ ਸ਼ਕਲਾਂ ਹੁਣ ਜਵਾਨੀ 'ਚ ਆ ਬਦਲ ਚੁੱਕੀਆਂ ਸਨ। ਆਪਣੇ ਘਰ ਵੀ ਕਈ ਵਾਰੀ ਪਿੰਡ ਦੀ ਗੱਲ ਛੇੜਦਾ ਤਾਂ ਸਾਰੇ ਟਾਲ-ਮਟੋਲ ਕਰ ਦਿੰਦੇ। ਉਹ ਵੀ ਹੁਣ ਸ਼ਹਿਰੀ ਰੰਗ-ਢੰਗ ਵਿੱਚ ਪੈ ਚੁੱਕੇ ਸਨ, ਜਿਸ ਕਾਰਨ ਪਿੰਡ ਵੱਲ ਝਾਕਣੋਂ ਵੀ ਕਤਰਾਉਂਦੇ। ਮਾਧੋ ਨੇ ਵੀ ਸ਼ਹਿਰ ਦੇ ਕਾਲਜ 'ਚ ਦਾਖਲਾ ਲੈ ਲਿਆ। ਨਵੀਂ ਪੜ੍ਹਾਈ ਸ਼ੁਰੂ ਹੋ ਚੁੱਕੀ ਸੀ। ਕੁਝ ਬਣਨ ਦੀ ਚਾਹਤ ਨਾਲ ਉਹ ਪੜ੍ਹਾਈ ਵਿੱਚ ਜ਼ਿਆਦਾ ਰੁੱਝਿਆ ਰਹਿੰਦਾ। ਸਕੂਲ ਦੇ ਅਧਿਆਪਕਾਂ ਦੀ ਤਰ੍ਹਾਂ ਕਾਲਜ ਦੇ ਪ੍ਰੋਫੈਸਰ ਵੀ ਉਸ ਦੀ ਲਗਨ ਦੇਖ ਕੇ ਉਸ ਨੂੰ ਪਸੰਦ ਕਰਦੇ ਸਨ। ਘਰ ਆ ਕੇ ਵੀ ਰੋਜ਼ ਦੀ ਤਰ੍ਹਾਂ ਕੰਮ ਕਰਾਉਂਦਾ, ਫਿਰ ਚੁਬਾਰੇ ਵਿੱਚ ਪੜ੍ਹਨ ਬੈਠ ਜਾਂਦਾ। ਕਈ ਛੋਟੇ ਬੱਚੇ ਉਸ ਕੋਲ ਟਿਊਸ਼ਨ ਪੜ੍ਹਨ ਲਈ ਆਉਣ ਲੱਗ ਗਏ ਸਨ। ਉੱਧਰ ਚੁੰਨੀ ਦਾ ਪੋਤਾ ਪੜ੍ਹਾਈ ਵਿੱਚ ਪਹਿਲਾਂ ਠੀਕ-ਠਾਕ ਸੀ, ਜਿਸ ਕਾਰਨ ਉਹ ਪੜ੍ਹਾਈ ਛੱਡ ਘਰ ਬੈਠ ਗਿਆ ਸੀ, ਜਿਸ ਦਾ ਕਸੂਰਵਾਰ ਉਹ ਆਪਣੀ ਆਦਤ ਅਨੁਸਾਰ ਨਾਮੋ ਨੂੰ ਹੀ ਠਹਿਰਾ ਦਿੰਦੀ ਸੀ। ਇਸ ਨੇ ਸਾਡੇ ਤੇ ਵੀ ਕੁਝ ਕਰਾ ਦਿੱਤਾ। ਪਰ ਲੋਕ ਵੀ ਹੁਣ ਹੌਲੀ-ਹੌਲੀ ਸਮਝ ਚੁੱਕੇ ਸਨ ਕਿ ਉਹ ਆਪ ਹੀ ਅਜਿਹੀ ਹੈ, ਜਦ ਕਿ ਨਾਮੋ ਦਾ ਮਨ ਸਾਫ਼ ਹੈ। ਕਈ ਘਰ ਫਿਰ ਤੋਂ ਨਾਮੋ ਨਾਲ ਵਰਤਣ ਲੱਗ ਪਏ ਸਨ, ਉਸ ਦੀ ਇੱਜ਼ਤ ਵੀ ਕਰਦੇ, ਜਿਸ ਨੂੰ ਦੇਖ ਕੇ ਪੁੰਨੀ ਹੋਰ ਵੀ ਸੜਦੀ ਰਹਿੰਦੀ। ਵਿਆਹ ਸ਼ਾਦੀਆਂ ਵਿੱਚ ਅਮਰੋ ਤੇ ਨਾਮੋ ਨੂੰ ਬੁਲਾਇਆ ਜਾਂਦਾ। ਸਾਰਿਆਂ ਨੂੰ ਸਮਝ ਆ ਚੁੱਕਿਆ ਸੀ ਕਿ ਉਹਨਾਂ ਦਾ ਪਰਿਵਾਰ ਅਜਿਹਾ ਹੀ ਨਹੀਂ ਸੀ ਜਿਸ ਤਰ੍ਹਾਂ ਦੇ ਦੋਸ਼ ਉਹਨਾਂ ਤੇ ਲਾਏ ਜਾਂਦੇ ਸਨ। ਬੰਨੂ ਵੀ ਵੱਡੀ ਹੋ ਚੁੱਕੀ ਸੀ। ਨਾਨੀ ਉਸਦੇ ਵਿਆਹ ਦੀ ਕਾਹਲ ਕਰਨ ਲੱਗੀ ਸੀ, ਪਰ ਉਹ ਅੱਗੇ ਪੜ੍ਹਾਈ ਕਰਨ 'ਚ ਦਿਲਚਸਪੀ ਰੱਖਦੀ ਸੀ। ਉਸ ਦੀ ਗੱਲ ਸੁਣ ਮਾਧੋ ਨੇ ਨਾਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਮੰਨੀ। ਨਾਨੀ ਨੇ ਹੀ ਪਾਲੀ ਹੋਣ ਕਾਰਨ ਉਸ ਦਾ ਹੱਕ ਬੰਨੂ ਤੇ ਜ਼ਿਆਦਾ ਸੀ। ਮੋਬਾਈਲ ਤੇ ਮਾਡਰਨ ਹੋ ਰਹੇ ਜ਼ਮਾਨੇ ਤੋਂ ਡਰਦੀ ਉਹ ਬੰਨੂ ਦੀ ਭਲਾਈ ਉਸ ਦਾ ਵਿਆਹ ਕਰਨ 'ਚ ਹੀ ਸਮਝਦੀ ਸੀ, ਜਿਸ ਕਾਰਨ ਮਾਧੋ ਵੀ ਜ਼ਿਆਦਾ ਜ਼ੋਰ ਨਾ ਪਾ ਸਕਿਆ। ਨਾਨੀ ਦੀ ਫਿਕਰ ਵੀ ਜਾਇਜ਼ ਸੀ। ਉਹਨਾਂ ਉਸ ਲਈ ਰਿਸ਼ਤੇ ਦੇਖਣੇ ਸ਼ੁਰੂ ਕਰ ਦਿੱਤੇ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।